ਆ ਕੀ ਧੋਏ ਨੇ, ਟਾਈਲਾਂ ਨੇ ਪੱਥਰ ਦੀਆਂ ਇਹ?
ਨਹੀਂ ਬਾਈ, ਇਹ ਪੱਥਰ ਦੀਆਂ ਨਹੀਂ ਹੈਗੀਆਂ।
ਹਾਂਜੀ। ਹਾਂਜੀ।
ਠੀਕ ਹੈ, ਇਹ ਹੈਗਾ ਪੀਯੂ ਸਟੋਨ, ਠੀਕ ਹੈ, ਤੇ ਤੁਸੀਂ ਦੇਖੋ ਬਹੁਤ ਹਲਕੀ ਆਈਟਮ ਹੈ ਤੇ ਲਗਜ਼ਰੀ।
ਹੂੰ ਇਹ ਤਾਂ ਬਈ ਇਹ ਬਈ ਪਾਣੀ ਨਾਲ ਖਰਾਬ ਨਹੀਂ ਹੁੰਦੀ ਇਹ?
ਨਾ ਨਾ ਬਾਈ, ਇਹਨੂੰ ਕੁਝ ਨਹੀਂ ਹੁੰਦਾ, ਜਮਾ ਪੱਕੀ ਗੱਲ ਹੈ, ਤੇਰੇ ਸਾਹਮਣੇ ਤਾਂ ਧੋਤੀ ਹੈ ਹਨਾ, ਕੋਈ ਚੱਕਰ ਨਹੀਂ ਕਰਨਾ।
ਪੱਕੀ ਗੱਲ ਹੈ? ਹਾਂ। ਅੱਛਾ, ਇਹ ਤਾਂ ਫਿਰ ਵਧੀਆ ਚੀਜ਼ ਆ ਨਾ ਬਈ, ਗੰਦੀ ਗੁੰਦੀ ਹੋਵੇ, ਮਿੱਟੀ ਪੈ ਜੇ।
ਵਧੀਆ ਚੀਜ਼ ਬਾਈ ਜਮਾ, ਇਹ ਹੈ ਵੀ ਨਵੀਂ ਚੀਜ਼ ਹੈ ਹਨਾ।
ਹੂੰ ਇਹ ਜਿਹੜੀ ਮਰਜ਼ੀ ਧੋ ਲਓ, ਬਣਦੀ ਆ ਵੀ ਧੋ ਲਓ।
ਹਾਂ ਹਾਂ, ਜਿੱਥੇ ਮਰਜ਼ੀ ਪਾਣੀ ਮਾਰ ਲਓ, ਕੋਈ ਚੱਕਰ ਨਹੀਂ ਇਹਦਾ, ਜੇ ਮਰਜ਼ੀ ਧੋ ਲਿਆ।
ਹਾਂ। ਅੱਛਾ, ਇਹਨੂੰ ਕੁਝ ਨਹੀਂ ਹੁੰਦਾਗਾ। ਮੈਨੂੰ ਤਾਂ ਐ ਬਈ ਉਹ ਟਾਈਪ ਪੱਥਰ ਦੀ ਹੁੰਦੀ ਜਿਵੇਂ ਉਵੇਂ ਆ।
ਨਾ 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 ਨਾ, ਸਾਰਾ ਰੇਤਾ ਗਿਆ, ਗਿੱਲੇ ਕੱਪੜੇ ਨਾਲ ਸਾਫ਼ ਕਰ ਦੋਗੇ ਸਾਰਾ ਗਿਆ।
ਹੂੰ ਅੱਛਾ।
ਤੁਸੀਂ ਨੇ ਹੱਟ ਬਣਾਉਣੀ ਹੈ ਛੱਤ ਦੇ ਉੱਪਰ ਜਾਂ ਤੁਸੀਂ ਸਾਈਡਾਂ ਤੋਂ ਐਲੀਵੇਟ ਕਰਨਾ ਹੈ।
ਹੂੰ ਅੱਛਾ, ਜਿਵੇਂ ਆਪਾਂ ਬਾਹਰਲੇ ਦੇਸ਼ਾਂ ਫੋਰਨ ਚ ਦੇਖਦੇ ਨੇ, ਉਹ ਸੋਹਣੇ ਸੋਹਣੇ ਡਿਜ਼ਾਈਨ ਜੇ ਬਣੇ ਹੁੰਦੇ ਆ।
ਹਾਂ ਹਾਂ ਹਾਂ, ਉਹ ਬਨੇਰਿਆਂ ਨੂੰ ਤੁਸੀਂ ਐਲੀਵੇਟ ਕਰਨਾ ਹੈ, ਇੱਕ ਨਵੀਂ ਲੁੱਕ ਦੇਣੀ ਹੈ ਬਨੇਰਿਆਂ ਨੂੰ ਸਾਈਡਾਂ ਤੋਂ, ਉਹਦੇ ਵਾਸਤੇ ਬਹੁਤ ਸੋਹਣੀ ਚੀਜ਼ ਹੈ ਇਹ, ਹਨਾ।
ਅੱਛਾ ਅੱਛਾ, ਤੇ ਆ ਇਹ ਅੱਡੋ ਅੱਡ ਕਲਰ ਮਿਲ ਜਾਣਗੇ ਇਹਦੇ ਵਿੱਚ।
ਹਾਂ, ਅੱਡੋ ਅੱਡ ਕਲਰ ਨੇ ਤੇ ਡਿਜ਼ਾਈਨ ਵੀ ਅਲੱਗ-ਅਲੱਗ ਨੇ।
ਅੱਛਾ, ਡਿਜ਼ਾਈਨ ਵੀ ਅਲੱਗ-ਅਲੱਗ ਮਿਲ ਜਾਣਗੇ।
ਹਾਂ, ਡਿਜ਼ਾਈਨ ਵੀ ਅਲੱਗ-ਅਲੱਗ ਨੇ, ਕਲਰ ਵੀ ਅਲੱਗ-ਅਲੱਗ ਨੇ। ਆਪਣੇ ਕੋਲੇ ਸਾਰਿਆਂ 'ਚ ਹੀ ਡਿਜ਼ਾਈਨ ਕਲਰਾਂ 'ਚ ਸਾਰਿਆਂ 'ਚ ਸਟਾਕ ਵਾਧੂ ਪਿਆ, ਜਿੰਨਾ ਮਰਜ਼ੀ ਲੈ ਲਓ।
ਅੱਛਾ, ਕਿ ਕਿੰਨੇ ਕੁ ਦੀ ਮਿਲ ਜਾਂਦੀ ਬਈ ਇੱਕ ਸ਼ੀਟ ਕਿੰਨੇ?
ਇਹ ਛੇ ਸੌ ਰੁਪਏ ਦਾ ਪੀਸ ਹੈ, ਛੇ ਸੌ ਰੁਪਏ ਦਾ ਇੱਕ ਪੀਸ ਹੈ।
ਅੱਛਾ, ਛੇ ਸੌ ਰੁਪਏ ਦਾ ਇੱਕ ਪੀਸ ਹੈ ਇਹ। ਹੂੰ
ਤੁਸੀਂ ਐ ਮੰਨ ਕੇ ਚਲੋ ਇਹਦੀ ਘੱਟੋ ਘੱਟ ਵੀ ਪੰਦਰਾਂ ਸਾਲ ਇਹਦੀ ਲਾਈਫ ਹੈ, ਕਿਉਂਕਿ ਪਿੱਛੋਂ ਸਾਰਾ ਇਹ ਚਾਦਰ ਹੈ, ਚਾਦਰ ਦੇ ਉੱਤੇ ਸਟੋਨ ਲੱਗਿਆ ਹੋਇਆ ਹੈ,
ਪੰਦਰਾਂ ਸਾਲ। ਅੱਛਾ ਅੱਛਾ, ਇਹਨੂੰ ਨਾ ਧੁੱਪ ਨਾ ਖਰਾਬ ਹੋਵੇ, ਨਾ ਮੀਂਹ ਨਾ ਪਾਣੀ ਪੂਣੀ ਨਾ ਕੁਛ ਨਹੀਂ ਹੁੰਦਾ।
ਕਿਸੇ ਚੀਜ਼ ਨਾਲ ਨਹੀਂ ਖਰਾਬ ਹੁੰਦਾ। ਇਹਦਾ ਲੱਗਣ ਬਾਹਰ ਲੱਗਣ ਵਾਸਤੇ ਬਣਾਈ ਹੋਈ ਹੈ ਇਹ, ਬਾਹਰ ਲੱਗਣ ਵਾਸਤੇ ਸਾਰੀ
ਅੱਛਾ, ਬਾਹਰ ਲੱਗਣ ਵਾਸਤੇ ਹੈ। ਤਾਂ ਚੀਜ਼ ਦੇਖ ਲਓ ਬਈ, ਤੁਸੀਂ ਅਕਸਰ ਹੀ ਦੇਖਦੇ ਹੋ ਨਾ ਫੋਰਨ ਫੋਰਨ ਦੇ ਵੀਡੀਓ ਦੇਖਦੇ ਆ ਵੀ ਸੋਹਣੇ ਸੋਹਣੇ ਘਰ ਬਣਦੇ ਹਨਾ, ਤਾਂ ਤੁਸੀਂ ਵੀ ਹੁਣ ਆਪਦੀ ਕੋਠੀ ਐਵੇਂ ਬਣਾ ਸਕਦੇ ਹੋ। ਤੇ
ਰੇਂਜ ਹੈਗੀ ਇਹਦੀ ਗਿਆਰਾਂ ਸੌ ਬਾਰਾਂ ਸੌ ਤੋਂ ਲੈ ਕੇ, ਠੀਕ ਹੈ, ਜਿਹੜੇ ਜਿਹਦੇ ਹਿਸਾਬ ਨਾਲ ਇਹ 'ਚ ਮੋਟਾਈ ਦੇ ਹਿਸਾਬ ਨਾਲ ਇਹਦਾ ਰੇਟ ਵੱਧਦਾ ਘਟਦਾ।
ਹੂੰ ਅੱਛਾ।
ਜਿਵੇਂ ਇਹ ਮੰਨ ਕੇ ਚਲੋ ਵੀ ਇਹ ਤੀਹ ਐਮ ਐਮ ਹੈ, ਇਹ 'ਚ ਸੌ ਐਮ ਐਮ ਤੱਕ ਦਾ ਆਉਂਦਾ, ਸੌ ਐਮ ਐਮ ਤੱਕ ਦਾ ਇਹਦੇ 'ਚ ਆਪਣੇ ਕੋਲੇ ਪੀਯੂ ਸਟੋਨ ਮਿਲ ਜਾਂਦਾ, ਠੀਕ ਹੈ।
ਹੂੰ ਅੱਛਾ, ਸੌ ਐਮ ਐਮ ਦਾ। ਅੱਛਾ
ਉਹਦੇ ਹਿਸਾਬ ਨਾਲ ਇਹਦੀ ਰੇਂਜ ਗਿਆਰਾਂ ਸੌ ਬਾਰਾਂ ਸੌ ਤੋਂ ਲੈ ਕੇ ਪੰਦਰਾਂ ਸੌ ਸਤਾਰਾਂ ਸੌ ਅਠਾਰਾਂ ਸੌ ਰੁਪਏ ਤੱਕ ਹੋ ਜਾਂਦੀ ਹੈ।
ਅੱਛਾ, ਉਹ ਡ- ਅ, ਜਿਹੜਾ ਡਿਜ਼ਾਈਨ ਜਿਹੜਾ ਮਰਜ਼ੀ ਲੈ ਲਓ ਇਹਦੇ ਚ।
ਹਾਂ, ਡਿਜ਼ਾਈਨ ਜਿਹੜਾ ਮਰਜ਼ੀ ਲੈ ਲਓ।
ਅੱਛਾ, ਤਾਂ ਇੱਧਰ ਹੀ ਪਿਆ ਮੈਨੂੰ ਲੱਗਦਾ ਹਨਾ ਬਈ, ਆਹ ਪਈ ਜਿਵੇਂ ਇੱਧਰ ਆਹ ਵਾਲਾ ਹੋ ਗਿਆ ਇੱਕ, ਆਹ ਦੇਖ ਲਓ ਹਨਾ, ਆਹ ਡਿਜ਼ਾਈਨ ਮਿਲ ਜੂਗਾ ਤੁਹਾਨੂੰ, ਇੱਕ ਆਹ ਵਾਲਾ ਹੋ ਗਿਆ ਤੇ ਦੋ ਜਿਹੜੇ ਤੁਹਾਨੂੰ ਤਿੰਨ ਬਾਹਰ ਦਿਖਾਤੇ ਹਨਾ, ਆਹ ਡਿਜ਼ਾਈਨ ਤੁਹਾਨੂੰ ਇਹਦੇ ਵਿੱਚ ਮਿਲ ਜਾਣੇ ਆ।
ਹਾਂ
ਇਹ ਇਹਦਾ ਅ, ਅੰਦਰ ਹੀ ਲੱਗਣ ਵਾਲੇ ਹੋਣੇ ਬਈ ਇਹ ਹਨਾ।
ਹਾਂ, ਅੰਦਰ ਲੱਗਣ ਵਾਸਤੇ ਵੀ ਇਹ ਟੀਵੀ ਯੂਨਿਟ ਹੋ ਗਈ, ਟੀਵੀ ਯੂਨਿਟ ਕੋਲੇ ਲਾਉਣਾ ਹੈ, ਠੀਕ ਹੈ, ਜਾਂ ਫਿਰ ਤੁਸੀਂ ਇੱਕ ਕੰਧ ਨੂੰ ਬਿਲਕੁਲ ਪੱਥਰ ਵਰਗੀ ਲੁੱਕ ਦੇਣੀ ਹੈ, ਪਹਾੜਾਂ ਵਰਗੀ ਲੁੱਕ ਵਿੱਚ ਲਾਈਟਾਂ ਲੂਟਾਂ ਲਾ ਕੇ ਨਾ, ਇਹਦੇ ਡਿਜ਼ਾਈਨ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਬਣਦੇ ਨੇ ਇਹਦੇ।
ਹੂੰ ਹੂੰ ਜਿਵੇਂ ਆਪਾਂ ਹੋਟਲਾਂ ਹਾਟਲਾਂ ਜੇ ਕਿਤੇ ਉੱਥੇ ਦੇਖਦੇ ਆ ਪੈਲਸਾਂ ਪੂਲਸਾਂ 'ਚ ਨਾ।
ਹਾਂ ਹਾਂ ਹਾਂ, ਜਿਵੇਂ ਉਹਨਾਂ ਦੇ ਇੱਕ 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 ਕੰਧ ਸਜਾਈ ਪਈ ਹੁੰਦੀ ਹੈ ਨਾ, ਆਪਾਂ ਨੂੰ ਇਹ ਲੱਗਦਾ ਪਤਾ ਨਹੀਂ ਪੱਥਰ ਲਾ ਕੇ ਇਹਨਾਂ ਨੇ ਕਰ ਰੱਖਿਆ, ਉਹ ਸਾਰਾ ਪੀਯੂ ਸਟੋਨ ਹੈ, ਕਿਉਂਕਿ ਇਹਦੀਆਂ ਲੇਅਰਾਂ ਬਣਦੀਆਂ ਨੇ, ਦੋ ਤਿੰਨ ਲੇਅਰਾਂ ਬਣਾ ਕੇ ਵਿੱਚ ਲਾਈਟਾਂ ਲਾ ਕੇ ਇਹਦਾ ਮਹਿਸੂਸ ਨਹੀਂ ਹੋਣ ਦਿੰਦਾ ਵੀ ਪੱਥਰ ਨਹੀਂ ਲੱਗਿਆ ਹੋਇਆ।
ਹੂੰ ਅੱਛਾ। ਤੇ ਆਹ ਦੇਖ ਲਓ ਬਾਈ ਜੀ, ਜਿਨ੍ਹਾਂ ਨੂੰ ਹੁਣ ਘਰ ਦੇ ਵਿੱਚ ਜ਼ਰੂਰਤ ਆ ਨਾ, ਤਾਂ ਬਾਈ ਉਹਨਾਂ ਕੋਲੇ ਇੱਥੇ ਆਇਓ। ਬਾਈ, ਲੋਕੇਸ਼ਨ ਕੀ ਰਹਿਣੀ ਆਪਣੀ ਇੱਥੋਂ ਦੀ?
ਲੋਕੇਸ਼ਨ ਬਾਈ ਆਪਣੀ ਹੈਗੀ ਆ ਸੁਨਾਮ ਮਾਨਸਾ ਰੋਡ, ਚੀਮਾ ਮੰਡੀ, ਡੈਕੋ ਸਟਾਰ ਸਾਡਾ ਫੈਕਟਰੀ ਦਾ ਆਪਣਾ ਆਊਟਲੈਟ ਹੈ, ਠੀਕ ਹੈ।
ਅੱਛਾ
ਤੁਸੀਂ ਇੱਥੇ ਪਹੁੰਚੋ, ਆ ਕੇ ਦੇਖੋ, ਹਰ ਇੱਕ ਚੀਜ਼ ਨਵੀਂ ਨਵੀਂ ਆਈਟਮ ਅਸੀਂ ਉਰੇ ਲਿਆਉਂਦੇ ਰਹਿੰਦੇ ਹਾਂ। ਜਦੋਂ ਵੀ ਕੋਈ ਚੀਜ਼ ਬਾਜ਼ਾਰ 'ਚ ਨਵੀਂ ਆਉਂਦੀ ਹੈ, ਸਭ ਤੋਂ ਪਹਿਲਾਂ ਅਸੀਂ ਲੈ ਕੇ ਆਉਂਦੇ ਹਾਂ।
ਅੱਛਾ, ਤਾਂ ਬਾਈ ਜੀ ਜਿਨ੍ਹਾਂ ਨੂੰ ਜ਼ਰੂਰਤ ਆ ਨਾ, ਇੱਕ ਵਾਰੀ ਇੱਥੇ ਜ਼ਰੂਰ ਵਿਜ਼ਿਟ ਕਰਿਓ। ਬਾਈ ਉਹਨਾਂ ਦੀ ਖੁਦ ਦੀ ਫੈਕਟਰੀ ਆ, ਸਾਰਾ ਕੁਝ ਆਪ ਮੈਨੂਫੈਕਚਰਿੰਗ ਇਹਨਾਂ ਦੀ। ਤਾਂ ਬਾਈ ਨੇ ਲੋਕੇਸ਼ਨ ਦੱਸ ਹੀ ਦਿੱਤੀ ਹੈ ਤੇ ਨੰਬਰ ਆਪਾਂ ਥੱਲੇ ਲਿਖ ਦਾਂਗੇ, ਤਾਂ ਇੱਕ ਵਾਰੀ ਜ਼ਰੂਰ ਇੱਥੇ ਵਿਜ਼ਿਟ ਕਰਿਓ ਤੇ ਵੀਡੀਓ ਆਪਣੀ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਪੇਜ ਨੂੰ ਫੋਲੋ ਕਰਿਓ। ਧੰਨਵਾਦ।